ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹਾਂ ਆਪਾਂ ਪਿੰਡ ਸੁੱਖਣ ਵਾਲਾ। ਸੁੱਖਣ ਵਾਲਾ ਪਿੰਡ ਕਿਸਾਨ ਵੀਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਹੈ ਤੇ ਗਵਾਂਢੀ ਪਿੰਡ ਇੱਕ ਪਾਸੇ ਡੋਕ ਰਹਿ ਜਾਂਦਾ ਕਿਸਾਨ ਵੀਰੋ ਤੇ ਇੱਕ ਪਾਸੇ ਨਵਾਂ ਕਿਲਾ। ਤੁਸੀਂ ਸਕਰੀਨ ਤੇ ਤਿੰਨ ਨਗ ਦੇਖ ਰਹੇ ਆ, ਦੋ ਵਿੱਚ ਗਾਂ ਹੈ ਤੇ ਇੱਕ ਅੱਸਰ ਝੋਟੀ ਕਹਿ ਸਕਦੇ ਆਪਾਂ ਕਿਸਾਨ ਵੀਰੋ, ਨੀਲੀ ਰਾਵੀ ਦੀ ਬੜੀ ਸੋਹਣੀ ਕੱਟੀ ਹੈ ਤੇ ਇੱਕ ਅੱਸਰ ਗੱਬਣ ਵੱਛੀ ਆ ਬੜੇ ਕੱਦ ਕਾਠ ਵਾਲੀ ਤੇ ਸੋਹਣੀ, ਤੇ ਇੱਕ ਸੂਣ ਵਾਲੀ ਗਾਂ ਕਿਸਾਨ ਵੀਰੋ। ਦੁੱਧ ਬੜਾ ਸੋਹਣਾ ਵੀਰ ਕਹਿੰਦਾ ਇਹਨੇ ਦਿੱਤਾ। ਤੇ ਇਹ ਘਰੇਲੂ ਪਰਿਵਾਰ ਕੋਲੇ ਤਿੰਨੇ ਨਗ ਵਿਕਾਊ ਆ ਕਿਸਾਨ ਵੀਰੋ। ਬਾਈ ਨੇ ਸਾਰੇ ਪਸ਼ੂ ਸੇਲ ਕਰਨੇ, ਤਿੰਨ ਹੀ ਨਗ ਆ ਵੀਰ ਕੋਲੇ ਤੇ ਤਿੰਨੇ ਪਸ਼ੂ ਬਾਈ ਕਹਿੰਦਾ ਵੀ ਆਪਾਂ ਵੇਚ ਦੇਣੇ ਆ। ਕਾਰਨ ਵੀਰ ਤੋਂ ਵੀ ਪੁੱਛਾਂਗੇ ਆਪਾਂ ਵੀ ਕੀ ਗੱਲ ਬਣ ਗਈ ਵੀ ਪਸ਼ੂ ਸੇਲ ਕਰਨ ਦੀ, ਤੇ ਤਿੰਨੇ ਨਗ ਦੀ ਬਣਦੀ ਸਾਰੀ ਡਿਟੇਲ ਲਵਾਂਗੇ ਆਪਾਂ ਕਿਸਾਨ ਵੀਰੋ। ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ ਹੈ। ਆਓ ਗੱਲ ਕਰਦੇ ਹਾਂ ਕਿਸਾਨ ਵੀਰੋ, ਇੱਕ ਨੰਬਰ ਗਾਂ ਤੋਂ ਆਪਾਂ ਸ਼ੁਰੂ ਕਰਾਂਗੇ ਵੀ ਕੀ ਇਹਦੀ ਡਿਟੇਲ ਹੈ, ਕਿੰਨਾ ਦੁੱਧ ਦਿੱਤਾ। ਕੱਦ ਕਾਠ ਕੰਨੀਓਂ ਇੱਕ ਆਪਾਂ ਕਹਿ ਸਕਦੇ ਹਾਂ ਪੂਰੀ ਫੁੱਲ ਹਾਈਟ ਲੈਂਥ ਵਾਲੀ ਗਾਂ ਹੈ। ਲੇਵੇ ਤੇ ਨਾੜਾਂ ਵੇਖੋ, ਦੁੱਧ ਤੁਸੀਂ ਅੰਦਾਜ਼ਾ ਲਾਉਣਾ ਤੁਸੀਂ ਇਹਦੇ ਥੱਲੋਂ ਕਿੰਨਾ ਚੋ ਸਕਦੇ ਆ। ਬਣਦੀ ਸਾਰੀ ਡਿਟੇਲ ਆਪਾਂ ਬਾਈ ਜੀ ਤੋਂ ਲੈ ਲੈਂਦੇ ਆ। ਇੱਕ ਨੰਬਰ ਨਗ ਪਹਿਲਾਂ ਤੋਰਦੇ ਆ, ਆਜੋ ਬਾਈ ਜੀ, ਤੇ ਫਿਰ ਇਹਦੀ ਬਣਦੀ ਸਾਰੀ ਡਿਟੇਲ ਤੁਹਾਨੂੰ ਲੈ ਕੇ ਦਿੰਦੇ ਆ ਕਿਸਾਨ ਵੀਰੋ। ਵੇਖਿਓ ਤੁਸੀਂ, ਤੇ ਨੱਥ ਕਿਸਾਨ ਵੀਰੋ ਹਰੇਕ ਪਸ਼ੂ ਦੇ ਬਾਈ ਨੇ ਮਾਰੀ ਵੀ ਹੈ ਤੇ ਉਹ ਭੱਜ ਦੜ ਤੋਂ ਮਾਰੀ ਹੈ। ਗਾਂ ਦੇ ਵੀ ਨੱਥ ਵੱਜੀ ਹੈ, ਉਹ ਤੁਸੀਂ ਵੇਖ ਸਕਦੇ ਆ। ਵੇਖੋ ਗਾਂ ਦੀ ਤੁਰਦੀ ਦੀ ਹਾਈਟ ਲੈਂਥ ਤੇ ਲੇਵੇ ਦੀ ਬਣਤਰ। ਦੁੱਧ ਤੁਸੀਂ ਸਮਝਣਾ, ਵੀਰ ਤੋਂ ਵੀ ਆਪਾਂ ਪੁੱਛ ਲੈਣਾ ਵੀ ਕਿੰਨਾ ਕੁ ਇਹਨੇ ਦੁੱਧ ਦਿੱਤਾ। ਵੇਖੋ ਤੁਸੀਂ ਇਹਦੀ ਲੇਵੇ ਦੀ ਬਣਤਰ ਤੇ ਥਣਾਂ ਦੀ, ਚਾਰੇ ਥਣ ਬੜੇ ਸੋਹਣਾ ਨੇ ਹੈ। ਲੇਵੇ ਦੀ ਸਮਝ ਤੁਸੀਂ ਆਪ ਸਮਝਣੀ ਹੈ। ਝੋਲ ਖੁੱਲਾ ਪੂਰਾ ਤੇ ਇੱਕ ਪਾਸੇ ਥੋੜਾ ਜਿਹਾ ਕਿਸਾਨ ਵੀਰੋ ਪਾਸਾ ਹੈ, ਕੋਈ ਦੂਰ ਨੇੜੋਂ ਭਰਾ ਆਵੇ ਤੇ ਉਹ ਗੱਲ ਫਿਰ ਆਪਾਂ ਬਾਈ ਜੀ ਤੋਂ ਪੁੱਛਾਂਗੇ ਬਾਕੀ ਵੀ ਦੁੱਧ ਦੀ ਇਹਦੇ 'ਚ ਕੀ ਹਿਸਾਬ ਕਿਤਾਬ ਹੈ, ਵੱਧ ਘੱਟ ਹੈ ਜਾਂ ਨਹੀਂ। ਊਂ ਪਾਸਾ ਹੈ ਕਿਸਾਨ ਵੀਰੋ ਥੋੜਾ ਜਿਹਾ। ਕੱਦ ਕਾਠ ਨਹੀਂ ਗਾਂ ਦਾ ਕੋਈ ਓੜਾ ਬੰਨਾ ਨਹੀਂ। ਆਜੋ ਬਾਈ ਜੀ, ਇੱਕ ਨੰਬਰ ਗਾਂ ਦੀ ਆਪਾਂ ਡਿਟੇਲ ਲੈਂਦੇ ਹਾਂ ਪਹਿਲਾਂ ਵੀਰ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਖਾਲਸਾ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਜੀ ਨਾਂ ਬੋਲਿਓ ਜੀ।
ਲਛਮਣ ਸਿੰਘ ਨਾਂ ਹੈ ਮੇਰਾ।
ਲਛਮਣ ਸਿੰਘ ਜੀ, ਪਿੰਡ ਸੁੱਖਣ ਵਾਲਾ।
ਪਿੰਡ ਸੁੱਖਣ ਵਾਲਾ।
ਤੇ ਜਿਹੜਾ ਫੋਨ ਨੰਬਰ ਹੈ ਜੀ ਮਾੜਾ ਜਿਹਾ ਬੋਲ ਪੋ।
98152 01505।
ਅੱਛਾ ਜੀ। ਠੀਕ ਹੈ ਜੀ। ਤੇ ਆਪਾਂ ਜੀ ਕੀ ਗੱਲ ਬਣ ਗਈ ਵੀ ਸਾਰੇ ਪਸ਼ੂ ਸੇਲ ਕਰਨੇ ਆ, ਵੀ ਤਿੰਨ ਹੀ ਨਗ ਸੀ ਆਪਣੇ ਕੋਲੇ?
ਬਾਈ ਯਾਰ ਸਮਝਦੇ ਨਹੀਂ।
ਠੀਕ ਹੈ ਜੀ।
ਘਰ ਦੀ ਵੀ ਇਕੱਲੀ ਹੈ ਤੇ ਇਕੱਲਾ ਹੀ ਆ।
ਠੀਕ ਹੈ ਜੀ, ਤਾਂ ਕਰਕੇ ਸਮਾਈ ਨੂੰ ਹੀ ਆਪਾਂ ਸੇਲ ਕਰਨੇ ਆ।
ਤੇ ਦੁੱਧ ਲੋ ਉਹਨੂੰ ਪਤਾ ਹੀ ਹੈ।
ਹਾਂਜੀ ਹਾਂਜੀ, ਵੀ ਦੁੱਧ ਦਾ ਵੀ ਰੇਟ ਡਾਊਨ।
ਦੁੱਧ ਦਾ ਵੀ ਰੇਟ ਡਾਊਨ।
ਠੀਕ ਹੈ ਜੀ। ਤੇ ਬਾਈ ਜੀ ਇਹ ਜਿਹੜੀ ਇੱਕ ਨੰਬਰ ਗਾਂ ਆਪਾਂ ਤੋਰੀ ਹੈ, ਇਹ ਕਿੰਨਾ ਕੁ ਦੁੱਧ ਪਾ ਦਿੰਦੀ ਹੈ ਜੀ?
ਦੁੱਧ ਵੀਰੇ ਸਾਨੂੰ ਅਸੀਂ 24-25 ਕਿਲੋ ਦੁੱਧ ਚੋਇਆ।
ਚੋਂਦੇ ਰਹੇ ਆ। ਤੇ ਬਾਈ ਜੀ ਮੰਨ ਲਓ ਹੁਣ ਇਹ ਸੂਆ ਤੀਜਾ ਸੂਗੀ?
ਤੀਜਾ ਸੂਆ।
ਠੀਕ ਹੈ ਜੀ। ਤੇ ਹੁਣ ਇਹਦੇ ਕਿੰਨੇ ਦਿਨ ਪਏ ਜੀ ਸੂਣ 'ਚ?
ਇਹਦੇ ਹਫ਼ਤੇ ਦੇ ਵਿੱਚ ਵਿੱਚ ਸੁਬਣਾ ਬਾਈ, ਇੱਕ ਵਿੱਚ ਸੁਬਣਾ ਹਫ਼ਤੇ ਦੇ, 6 ਦਿਨ ਲੈ ਜੇ, 7 ਲੈ ਜੇ।
ਇੱਕ ਹਫ਼ਤਾ ਪਿਆ ਜੀ। ਤੇ ਠੀਕ ਹੈ ਜੀ। ਤੇ ਕੀ ਰੇਟ ਹੈ ਜੀ ਇਹਦਾ?
85,000 ਰੁਪਈਆ।
85,000 ਰੁਪਏ ਮੁੱਲ। ਕਿਸਾਨ ਵੀਰੋ, 85,000 ਰੁਪਏ ਮੁੱਲ ਹੈ। ਬਣਦੀ ਸਾਰੀ ਡਿਟੇਲ ਆਪਾਂ ਵੀਰ ਤੋਂ ਲੈ ਲਈਏ। ਤੇ ਜਿਹੜੀ ਥਣ ਦੀ ਬਾਈ ਜੀ ਥੋੜਾ ਜਿਹਾ ਪਾਸਾ ਹੈ,
ਇਹ ਪਾਸਾ ਜਿਹਾ ਥੋੜਾ ਜਿਹਾ ਦੁੱਧ ਇਸ ਪਾਸੇ ਘੱਟ ਹੈ। ਪਿਛਲੇ ਵੇਲੇ ਨਾ ਬਹਿਣ ਬੂਹਣ ਦੇ ਵਿੱਚ ਲੇਵਾ ਵੱਧ ਸੀਗਾ, ਬਹਿਣ ਦੇ ਨਾਲ ਥੋੜਾ ਜਿਹਾ ਹੋ ਗਿਆ ਪਿਛਲੇ ਵੇਲੇ, ਉਹਦੇ ਨਾਲ ਦੁੱਧ ਘੱਟ ਹੈ।
ਘੱਟ ਹੈ। ਠੀਕ ਹੈ ਜੀ, ਠੀਕ ਹੈ ਜੀ, ਘੱਟ ਹੈਗਾ ਜੀ। ਕਿਸਾਨ ਵੀਰੋ, ਆਪਾਂ ਵੀਰ ਤੋਂ ਸਾਰੀ ਜਿਹੜੀ ਬਣਦੀ ਡਿਟੇਲ ਗਾਂ ਦੀ ਲੈਤੀ ਹੈ। ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ। ਪਾਸੇ 'ਚ ਵੀਰ ਕਹਿੰਦਾ ਵੀ ਥਣ 'ਚ ਦੁੱਧ ਘੱਟ ਹੈ, ਉਹ ਤੁਸੀਂ ਆਪਦੀ ਸਮਝ ਨਾਲ ਡੰਗਰ ਖਰੀਦਣਾ। ਆਪਣਾ ਫਰਜ਼ ਹੁੰਦਾ ਹਰੇਕ ਪੱਖ ਤੋਂ ਤੁਹਾਨੂੰ ਜਾਨਵਰ ਵਿਖਾਉਣ ਦਾ। ਫੇਸ ਕੁਆਲਿਟੀ ਇਸ ਟਾਈਪ ਦੀ ਹੈ ਤੇ ਨੱਥ ਵੀਰ ਨੇ ਸਾਰੇ ਨਗਾਂ ਦੇ ਮਾਰੀ ਹੈ। ਇਹ 2 ਨੰਬਰ ਜਿਹੜਾ ਨਾਗਾ ਕਿਸਾਨ ਵੀਰੋ, ਇਹ ਅੱਸਰ ਗੱਭਣ ਵੱਛੀ ਹੈ। ਇਸੇ ਹੀ ਗਾਂ ਦੀ ਵੀਰ ਕਹਿੰਦਾ ਵੀ ਇਹ ਵੱਛੀ ਹੈ, 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਤੇ ਬਣਦੀ ਇਹਦੀ ਵੀ ਸਾਰੀ ਡਿਟੇਲ ਲੈਣੇ ਆ। ਤੋਰ ਲਾਂਗੇ ਇਹਨੂੰ ਵੀ, ਤੋਰ ਲਈਏ ਮਾੜਾ ਜਿਹਾ ਖਾਲਸਾ ਜੀ, ਤੋਰ ਲਓ।
ਤੋਰ ਲੈ ਤੋਰ ਲੈ।
ਤੇ ਨੱਥ ਕਿਸਾਨ ਵੀਰੋ ਇਹਦੇ ਵੀ ਬਾਈ ਨੇ ਮਾਰੀ ਹੈ, ਇਹ ਭਗਦੜ ਕਰਦੀ ਹੈ।
ਇਹ ਭੱਜਣ ਤੋਂ ਬਾਈ
ਮੂੰਹੋਂ ਵੀ ਆਪਾਂ ਪੁੱਛਦੇ ਹਾਂ ਬਾਈ ਤੋਂ ਕਿੰਨੀ ਹੈ, ਦੋ ਦੰਦ ਆ ਜਾਂ ਖੀਰੀ ਹੈ। ਤੇ ਕੱਦ ਕਾਠ ਮਾਂ ਵਾਲਾ ਹਿਸਾਬ ਹੀ ਹੈ ਕਿਸਾਨ ਵੀਰੋ, ਪ੍ਰਿੰਟ ਵਾਈਜ਼ ਵੀ ਮਾਂ ਦੀ ਕਾਪੀ ਹੈ ਤੇ ਕੁਆਲਿਟੀ ਬਹੁਤ ਜ਼ਿਆਦਾ ਹੈ ਕਿਸਾਨ ਵੀਰੋ।
ਐਂ ਜਦੋਂ ਪਾਣੀ ਨੂੰ ਜਾਂਦੀ ਨਾ
ਵੇਖੋ ਤੁਸੀਂ ਫੇਸ ਕੁਆਲਿਟੀ, ਪਾਣੀ ਨੂੰ ਲੈ ਚੱਲੋ ਜੀ। ਤੇ ਬੜਾ ਸੋਹਣਾ ਇਹਨੇ ਛੋਟੀ ਜੀ ਝੋਲੀ ਜ਼ਰੂਰ ਬਣਾਈ ਆ, ਥਣ ਵੀ ਸੋਹਣਾ ਰੱਖੂਗੀ।
ਉਦੋਂ ਭੱਜਦੀਆਂ।
ਸਾਈਜ਼ ਗੈਬ ਥਣਾਂ ਦਾ ਕਿਸਾਨ ਵੀਰੋ ਬੜਾ ਇਹਨੇ ਸੋਹਣਾ ਰੱਖਣਾ। ਇੱਕ ਪਾਸੇ ਥੋੜੀ ਜੀ ਫੋਟ ਫੁੱਟੀ ਹੈ ਚੂਚੇ ਦੀ, ਮਾੜੀ ਜੀ ਐਵੇਂ ਬੇਮਮੂਲੀ। ਹਾਈਟ ਲੈਂਥ ਜਿੱਡਾ ਕਾ ਕੱਦ ਮਾਂ ਦਾ ਤੇ ਉਸੇ ਹਿਸਾਬ ਨਾਲ ਇਹ ਉਸੇ ਹੀ ਗਾਂ ਦੀ ਹੈ ਕਿਸਾਨ ਵੀਰੋ। ਕੱਦ ਬੜਾ ਚੰਗਾ ਤੇ ਰੇਟ ਇਹਦਾ ਵੀ ਆਪਾਂ ਜਿਹੜਾ ਬਾਈ ਜੀ ਤੋਂ ਪੁੱਛਦੇ ਆਂ ਤੇ ਕਿੰਨੇ ਚਿਰ ਦੀ ਗੱਭਣ ਆ ਉਹ ਵੀ ਆਪਾਂ ਪੁੱਛਦੇ ਆਂ। ਤੇ ਜਿਹੜੀ 3 ਨੰਬਰ ਨਾਗ ਹੈ ਇਹ ਕਿਸਾਨ ਵੀਰੋ ਨੀਲੀ ਰਾਵੀ ਇੱਕ ਕੱਟੀ ਆ ਬੜੀ ਸੋਹਣੀ ਸਿੰਗੀ ਦੀ। ਹਾਂਜੀ, ਇਹਦਾ ਕੀ ਡਿਟੇਲ ਆ ਬਾਈ ਜੀ? ਵੱਛੀ ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ ਵੀਰੇ ਐਸ ਜਿਹੜੀ 4 ਤਰੀਕ ਲੰਘੀ ਆ, ਉਹਨੂੰ 3 ਮਹੀਨੇ ਹੋ ਗਏ ਪੂਰੇ।
ਹਾਂਜੀ, ਠੀਕ ਹੈ ਜੀ। ਅੱਜ ਹੈਗੀ ਹੈ ਜੀ 8 ਤਰੀਕ, 4 ਦਿਨ ਉੱਤੇ ਹੋ ਗਏ।
ਹਾਂ, 4 ਦਿਨ ਉੱਤੇ ਹੋ
ਇਹ 3 ਮਹੀਨੇ ਤੇ 4 ਦਿਨਾਂ ਦੀ ਗੱਭਣ ਹੈ ਜੀ।
ਬਿਲਕੁਲ
ਅਗਲਾ ਆਪਦੀ ਚੈੱਕ ਕਰਾ ਲੇ, ਆਪਣੀ ਕਰਾਈ ਵੀ ਹੈ।
ਕਰਾ ਦੇ ਬਿਲਕੁਲ।
ਤੇ ਬਾਈ ਜੀ ਇਹਦੀ ਇਹ ਇਸੇ ਗਾਂ ਦੀ ਹੈ ਵੱਡੀ ਦੀ, ਤੇ ਮੂੰਹੋਂ ਇਹ ਕਿਵੇਂ ਹੈ ਜੀ?
ਇਸੇ ਗਾਂ ਦੀ ਹੈ, ਪਹਿਲੇ ਸੂਏ ਦੀ ਦੋਂਦੀ ਹੈ।
ਦੋ ਦੰਦ ਹੈ ਜੀ। ਤੇ ਇਹਦਾ ਰੇਟ ਕੀ ਰੱਖਿਆ ਜੀ?
ਇਹਦਾ ਰੇਟ 70,000 ਰੁਪਈਆ।
70,000। ਕਿਸਾਨ ਵੀਰੋ, 70,000 ਬਾਈ ਨੇ ਰੇਟ ਰੱਖਿਆ ਇਹਦਾ। ਤੇ ਝੋਲੀ ਵੇਖੋ ਤੁਸੀਂ, ਬੜਾ ਸੋਹਣਾ ਥਣ ਇਹਨੇ ਬਣਾਉਣਾ ਤੇ ਸਾਈਜ਼ ਗੈਬ ਤੇ ਸੀਲ ਸਲੱਗ ਬੜੀ ਹੈ। ਕੱਦ ਕਾਠ ਨਹੀਂ ਕੋਈ ਓੜਾ ਬੰਨਾ ਨਹੀਂ, ਇੱਕ ਚੰਗੀ ਆਪਾਂ ਗਾਂ ਤਿਆਰ ਕਰ ਸਕਦੇ ਹਾਂ ਕਿਸਾਨ ਵੀਰੋ। ਤੁਸੀਂ ਬਾਕੀ ਆਪਦੀ ਸਮਝ ਨਾਲ ਡੰਗਰ ਖਰੀਦਣਾ। ਤੇ ਬਾਈ ਜਿਹੜਾ ਇਹ ਤੁਸੀਂ ਨੱਥ ਮਾਰਦੇ ਆ, ਇਹ ਜਿਵੇਂ ਗਾਂ ਦੇ ਵੀ ਮਾਰੀ ਹੈ ਤੇ ਮੈਂਹ ਦੇ ਵੀ, ਇਹ ਫਿਰ ਕੀ ਗੱਲ ਕਿ ਭੱਜ ਦੜ ਕਰਦੀਆਂ ਇਹ?
ਇਹ ਆ ਇੱਥੇ ਆਪਣੇ ਬਾਹਰਲੇ ਪਾਸੇ 20 ਚ ਬਣਦੇ ਆ, ਪੱਠੇ ਪਾ ਕੇ ਜਾਂ ਇੱਧਰ ਨੂੰ ਲਿਆਉਣੇ ਉਦੋਂ ਭੱਜਦੀਆਂ, ਭੱਜ ਕੇ ਆਉਂਦੀਆਂ।
ਅੱਛਾ ਜੀ, ਬਾਹਰ। ਹਾਂਜੀ, ਠੀਕ ਹੈ ਜੀ, ਤਾਂ ਕਰਕੇ।
ਬਾਹਰ ਵੀ ਭੱਜਣ ਭੁੱਜਣ ਤੋਂ 20 ਚਲੇ ਜਾਂਦੇ, ਬਾਹਰ ਭੱਜਣ ਭੁੱਜਣ ਤੋਂ ਨੱਥ ਫੜ ਲਈਦੀ ਹੈ।
ਠੀਕ ਹੈ ਜੀ,
ਮੇਰੇ ਘਰ ਦੀ ਵੀ ਉਹਦੇ ਨਾਲ 60 ਸਾਲ ਦੀ ਹੈ ਤੇ ਮੇਰੇ ਵੀ, ਹਾਂ, ਇਸ ਕਰਕੇ ਮਾਰਦੇ।
ਠੀਕ ਹੈ ਜੀ, ਵੀ ਆਪਦੇ ਵੀ ਗੋਡੇ ਘੱਟ ਕੰਮ ਕਰਦੇ ਆ ਤਾਂ ਨੱਥ ਮਾਰਦੇ। ਕਿਸਾਨ ਵੀਰੋ, ਨੱਥਾਂ ਮਾਰੀਆਂ ਬਾਈ ਨੇ ਤੇ ਨੱਥ ਮਾਰਨ ਦਾ ਕੋਈ ਹੋਰ ਰੀਜਨ ਹੈ ਨਹੀਂ ਵੀ ਕੋਈ ਬੰਦਾ ਆਖੇ ਵੀ ਕੋਈ ਹੋਰ ਰੀਜਨ ਹੈ। ਉਹ ਬਾਈ ਜੀ ਕਹਿੰਦੇ ਵੀ ਸਾਡੇ ਗੋਡੇ ਘੱਟ ਕੰਮ ਕਰਦੇ ਦੋਵਾਂ ਜੀਆਂ ਦੇ, ਤੇ ਜਦੋਂ ਇਹਨ ਭੱਜਦੀਆਂ ਤੇ ਫਿਰ ਉਹ ਕਾਬੂ ਛੇਤੀ ਆ ਜਾਂਦੀਆਂ।
ਹੁਣ ਕਿਸਾਨ ਵੀਰੋ 3 ਨੰਬਰ ਨਗ ਆ, ਵੇਖੋ ਤੁਸੀਂ ਇਹਦੀ ਸਿੰਗੀ ਵੇਖੋ, ਕੱਟੀ ਹੈ ਇੱਕ ਬੜੀ ਸੋਹਣੀ ਨੀਲੀ ਰਾਵੀ ਦੀ, ਤੇ ਬਾਈ ਨੇ ਬੜੇ ਸ਼ੌਂਕ ਨਾਲ ਪਸ਼ੂ ਰੱਖੇ ਸੀਗੇ, ਹੁਣ ਸਾਰੇ ਹੀ ਸੇਲ ਕਰਨੇ। ਤੇ ਝੋਲੀ ਬੜੀ ਸੋਹਣੀ ਹੈ, ਥਣ ਬੜਾ ਸੋਹਣਾ ਲੱਗਿਆ। ਇਹਨੂੰ ਕੋਈ ਕੱਟੀ ਮੰਨ ਲਿਓ ਕਿਸਾਨ ਵੀਰੋ, ਭਲਾ ਝੋਟੀ ਮੰਨ ਲਿਓ, ਚੰਗਾ ਕੱਦ ਆਪਾਂ ਕਹਿ ਸਕਦੇ ਹਾਂ, ਸੋਹਣੀ ਇੱਕ ਕੱਟੀ ਹੈ, ਕੱਦ ਸਮੱਧਰ ਹੈ ਸੌਰੀ। ਤੇ ਨੀਲੀ ਰਾਵੀ ਦੀਆਂ ਸਾਰੀਆਂ ਇਹਦੇ 'ਚ ਨਿਸ਼ਾਨੀਆਂ ਹੈ, ਸੂਲ ਤੇ ਵੀ ਜਿਹੜੇ ਚਾਰ ਕਵਾਲ ਚਿੱਟੇ ਹੈ ਕਿਸਾਨ ਵੀਰੋ, ਤੇ ਬਣਤਰ ਸਾਰੀ ਨੀਲੀ ਰਾਵੀ ਦੀ, ਫੇਸ ਕੁਆਲਿਟੀ ਬੜੀ ਸੋਹਣੀ ਹੈ, ਸਿੰਗਾਂ ਦੀ ਬਣਤਰ ਬੜੀ ਸੋਹਣੀ ਹੈ। ਤੇ ਬਾਕੀ ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ। ਇਹਨੂੰ ਵੀ ਤੋਰਦੇ ਆ ਬਾਈ ਜੀ, ਤੋਰਿਓ ਤੇ ਫਿਰ ਇਹਦੀ ਬਣਦੀ ਸਾਰੀ ਕੱਟੀ ਦੀ ਜਾਂ ਝੋਟੀ ਦੀ ਵੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ। ਰੇਟ ਵੀਰ ਨੇ ਇਹਦਾ ਵੀ ਜਿਹੜਾ ਵੀਡੀਓ ਦੇ ਵਿੱਚ ਕਰਨਾ, ਤੇ ਕੰਟੈਕਟ ਨੰਬਰ ਭਰਾ ਦਾ ਆਪਾਂ ਲਾਵਾਂਗੇ, ਤੁਸੀਂ ਸਿੱਧਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਆ। ਥਣ ਬੜਾ ਸੋਹਣਾ, ਝੋਲੀ ਬੜੀ ਸੋਹਣੀ ਕੱਟੀ ਨੇ ਪੱਟੀ ਹੈ, ਜਿਵੇਂ ਗੱਭਣ ਹੁੰਦੀ ਹੈ, ਪਰ ਇਹ ਗੱਭਣ ਹੈ ਨਹੀਂ ਕਿਸਾਨ ਵੀਰੋ। ਇਹ ਵੀ ਪੁੱਛਦੇ ਆ ਬਾਈ ਤੋਂ, 2 ਮਹੀਨੇ ਦੋਂਦੀ ਆ ਜਾਂ ਮੂੰਹੋਂ ਚੌਗੀ ਆ ਜਾਂ ਖੀਰੀ ਹੈ। ਬੰਨ ਲਓ ਬਾਈ ਜੀ, ਬੰਨ ਲਓ। ਕੱਦ ਇਹਦਾ ਵਹਿੜਾਂ ਮੁਕਾਬਲੇ ਕਿਸਾਨ ਵੀਰੋ ਛੋਟਾ, ਕਿਉਂ ਵਹਿੜਾਂ ਦਾ ਕੱਦ ਬਾਹਲਾ ਵੱਡਾ, ਤੇ ਇਹ ਕੱਟੀ ਮੰਨ ਲੇ ਕੋਈ ਝੋਟੀ ਮੰਨ ਲੇ। ਆਜੋ ਬਾਈ ਜੀ, ਇਹਦੀ ਕੀ ਡਿਟੇਲ ਹੈ ਜੀ ਖਾਲਸਾ ਜੀ?
ਇਹ ਵੀਰੇ ਨਾ ਸ਼ੌਂਕ ਨਾਲ ਬੱਚਾ ਲਿਆਂਦਾ।
ਅੱਛਾ ਜੀ, ਆਪਾਂ ਪਰਚੇਜ ਕਰੀ ਹੈ।
ਹਾਂ।
ਇਹਦਾ ਕੋਈ ਆਪਾਂ ਨੂੰ ਮਾਂ ਦਾ ਰਿਕਾਰਡ ਨਹੀਂ ਪਤਾ ਤੇ ਕੋਈ ਪਿਓ ਦਾ ਨਹੀਂ, ਵੀ ਝੂਠ ਮਾਰਨੇ ਜਿੰਨੇ ਮਰਜ਼ੀ ਮਰਜ਼ੀ।
ਮਾਂ ਦਾ ਰਿਕਾਰਡ ਝੂਠ ਜਿੰਨੇ ਕੋਈ ਮਰਜ਼ੀ ਮਰਾ।
ਠੀਕ ਹੈ ਜੀ।
ਨਾ?
ਠੀਕ ਹੈ ਜੀ।
ਚੰਗੀ ਲੈਂਦੀ ਹੈ ਸਾਂਭਣ ਵਾਸਤੇ।
ਠੀਕ ਹੈ ਜੀ।
ਤੇ ਹੁਣ ਮੈਂ ਕਿਹਾ ਵੀ ਇਹਨੂੰ ਕੀ ਸਾਂਭ ਕੇ ਕਰਾਂਗੇ, ਮੁੱਲ ਹੀ ਲੈਣਾ ਦੁੱਧ।
ਸਹੀ ਗੱਲ ਹੈ ਜੀ, ਦੁੱਧ 2 ਕਿਲੋ।
ਮਗਰ ਤੁਰੇ ਫਿਰਦੇ ਆ, ਥੋੜਾ ਬੱਚਿਆਂ ਦਾ ਹਿਸਾਬ ਕਿਤਾਬ ਹੈ।
ਹਾਂਜੀ ਹਾਂਜੀ।
ਜਾਣਾ ਪੈਂਦਾ ਬੱਚਿਆਂ ਕੋਲ।
ਜਾਣਾ ਪੈਂਦਾ ਜੀ।
ਤੇ ਘਰੇ ਅਸਰ ਪਸ਼ੂ ਇਹਨਾਂ ਵੀ ਸੰਭਾਲਣਾ ਦੂਜੇ ਬੰਦੇ ਨੂੰ ਔਖਾ।
ਠੀਕ ਹੈ ਜੀ। ਤੇ ਇਹਦੀ ਬਾਈ ਜੀ ਉਮਰ ਅੰਦਾਜ਼ਨ ਮੂੰਹੋਂ ਕਿਵੇਂ ਹੈ ਜੀ ਇਹ?
ਮੂੰਹੋਂ ਵੀਰੇ ਦੋ ਦੰਦ।
ਦੋ ਦੰਦ ਆ ਜੀ। ਤੇ ਟੀਕਾ ਤਾਂ ਨਹੀਂ ਭਰਾਇਆ ਇਹਦੇ?
ਨਹੀਂ ਵੀਰੇ।
ਟੀਕਾ ਭਰਾਇਆ ਨਹੀਂ। ਤੇ ਹੁਣ ਇਹਦਾ ਫਿਰ ਕੀ ਰੇਟ ਹੈ ਜੀ?
ਇਹਦਾ ਵੀਰੇ 48,000 ਤੋਂ ਮਾਨਤਾਨ ਕਰ।
48,000 ਚੋਂ ਮਾਨਤਾਨ। ਕਿਸਾਨ ਵੀਰੋ 48,000 ਰੁਪਈਆ ਬਾਈ ਨੇ ਮੁੱਲ ਰੱਖਿਆ। ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਝੋਟੀ ਕੱਟੀ ਇੱਕ ਪੂਰੀਆਂ ਕਰਦੀ ਹੈ। ਪਿੱਠ ਪੁੜੇ ਦੀ ਚੜਾਈ ਬੜੀ ਸੋਹਣੀ ਹੈ, ਪਤਲੇ ਜੇ ਚੰਮਦੀ ਹੈ, ਫੇਸ ਕੁਆਲਿਟੀ ਬੜੀ ਸੋਹਣੀ ਹੈ। ਕੱਦ ਮੀਡੀਅਮ ਹੈ, ਨਾ ਬਹੁਤਾ ਵੱਡਾ ਤੇ ਨਾ ਛੋਟਾ। ਕੱਟੀ ਵੀ ਕਹਿ ਸਕਦੇ ਹਾਂ ਕਿਸਾਨ ਵੀਰੋ ਤੇ ਇਹਨੂੰ ਇੱਕ ਝੋਟੀ ਵੀ ਕਹਿ ਸਕਦੇ ਹਾਂ। ਸਮਝ ਤੁਸੀਂ ਆਪਦੀ ਨਾ ਡੰਗਰ ਖਰੀਦਣਾ, ਮੇਰਾ ਫਰਜ਼ ਵੀਡੀਓ ਬਣਾਉਣਾ। ਮੈਂ ਤਿੰਨਾਂ ਨਗਾਂ ਦੀ ਬਣਦੀ ਸਾਰੀ ਡਿਟੇਲ ਤੁਹਾਨੂੰ ਲੈਤੀ ਹੈ। ਬੜੇ ਸੋਹਣਾ ਵੀਰ ਦਾ ਪਸ਼ੂ ਪਾਲਣ ਦਾ ਕੰਮ ਸੀ ਤੇ ਬੱਚੇ ਫੋਰਨ ਕਰਕੇ ਬਾਈ ਜੀ ਸੇਲ ਕਰਦੇ ਆ ਪਸ਼ੂ, ਤੇ ਸਾਰੇ ਇਹ ਤਿੰਨ ਹੀ ਨਗ ਆ ਵੀਰ ਕੋਲੇ ਤੇ ਤਿੰਨਿਆਂ ਦੀ ਬਣਦੀ ਸਾਰੀ ਡਿਟੇਲ ਲੈਤੀ ਹੈ। ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ ਤੇ ਰੇਟ ਜਿਹੜਾ ਵੀਡੀਓ ਦੇ ਵਿੱਚ ਹੈ ਕਿਸਾਨ ਵੀਰੋ, ਬਾਕੀ ਤੁਸੀਂ ਆਪਦੀ ਸਮਝ ਨਾਲ ਡੰਗਰ ਖਰੀਦ ਲੈਣਾ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।